ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਜਦੋਂ ਵੀ ਤੁਹਾਨੂੰ ਇਕੱਲੇ ਕੰਮ ਕਰਨਾ ਪਏ ਤੇ ਉਹਦੇ ਬਾਰੇ ਅਸੀਂ ਅੱਜ ਦੱਸਾਂਗੇ। ਤੇ ਉਸ ਤੋਂ ਪਹਿਲਾਂ ਤੁਸੀਂ ਸਵੇਰੇ ਅੱਧਾ ਘੰਟਾ ਜ਼ਰੂਰ ਸੈਰ ਕਰ ਲਓ ਤੇ ਥੋੜ੍ਹਾ ਜਿਹਾ ਸੋਚ ਲਓ ਕਿ ਤੁਸੀਂ ਅੱਜ ਦਿਨ ਵਿੱਚ ਕੀ ਕਰੋਗੇ।
ਨੀਚੇ ਬੈਠ
ਤੇ ਜਦੋਂ ਵੀ ਤੁਹਾਨੂੰ ਇਕੱਲਿਆਂ ਕੰਮ ਕਰਨਾ ਪਵੇ, ਘਰ ਵਿੱਚ ਕੋਈ ਆ ਜਾਵੇ, ਗੈਸਟ ਆ ਜਾਵੇ, ਤੇ ਤੁਸੀਂ ਪਹਿਲਾਂ ਤੋਂ ਹੀ ਥੋੜ੍ਹੀਆਂ ਥੋੜ੍ਹੀਆਂ ਤਿਆਰੀਆਂ ਜਿਹੜੀਆਂ ਕਰਨੀਆਂ ਸਟਾਰਟ ਕਰ ਦਿਓ। ਤੇ ਖਾਸ ਕਰਕੇ ਉਹੀ ਚੀਜ਼ਾਂ ਬਣਾਉਣੀਆਂ ਸਟਾਰਟ ਕਰੋ ਜੋ ਜਲਦੀ ਔਰ ਛੇਤੀ ਬਣ ਜਾਣ, ਟਾਈਮ ਸੇਵਿੰਗ ਜ਼ਰੂਰ ਹੋਣ, ਕਿਉਂਕਿ ਜ਼ਿਆਦਾ ਟਾਈਮ ਜੇ ਤੁਸੀਂ ਕਿਚਨ ਦੇ ਵਿੱਚ ਹੀ ਕੱਢ ਦੋਗੇ ਤਾਂ ਤੁਸੀਂ ਜੇ ਤੁਹਾਡੇ ਘਰ ਕੋਈ ਗੈਸਟ ਆਇਆ ਤਾਂ ਉਹਦੇ ਲਾਗੇ ਤੁਸੀਂ ਬੈਠੋਗੇ ਨਹੀਂ, ਤਾਂ ਫਿਰ ਇਹ ਵੀ ਗੱਲ ਚੰਗੀ ਨਹੀਂ ਹੁੰਦੀ। ਇਸ ਕਰਕੇ ਉਹੀ ਜਿਹੜੇ ਆ ਤੁਸੀਂ ਮੀਲ ਪਲਾਨ ਕਰੋ, ਉਹੀ ਤੁਸੀਂ ਖਾਣਾ ਬਣਾਓ ਜਿਹੜਾ ਤੁਹਾਨੂੰ ਛੇਤੀ ਬਣ ਜਾਏ ਔਰ ਟਾਈਮ ਸੇਵਿੰਗ ਹੋਏ, ਪਲੱਸ ਹੈਲਦੀ ਵੀ ਹੋਏ। ਤੇ ਇੱਥੇ ਮੈਂ ਮਖਾਣੇ ਦਾ ਰਾਇਤਾ ਪਾ ਕੇ ਜਿਹੜਾ ਰੱਖ ਲਿਆ, ਮੈਨੂੰ ਬਹੁਤ ਹੀ ਵਧੀਆ ਲੱਗਦਾ ਆ। ਤੇ ਦੂਸਰੇ ਪਾਸੇ ਮੈਂ ਇੱਥੇ ਬੇਸਣ ਦਾ ਕੜਾਹ ਬਣਾਉਣਾ ਸੀ, ਕਿਉਂਕਿ ਮੇਰੇ ਬੱਚਿਆਂ ਨੂੰ ਬੜਾ ਪਸੰਦ ਹੈ, ਤੇ ਸੋਚਿਆ ਚਲੋ ਮੈਂ ਇਹ ਹੀ ਬਣਾ ਲੈਂਦੀ ਹਾਂ ਅੱਜ। ਤੇ ਇਹਦੇ ਵਾਸਤੇ ਤੁਸੀਂ ਜੇ ਸਾਨੂੰ ਮਤਲਬ ਕਿ ਗਰਮ ਗਰਮ ਬਣਾਉਣਾ ਔਰ ਛੇਤੀ ਵਿੱਚ ਬਣਾਉਣਾ ਹੋਏ, ਤੇ ਪਹਿਲਾਂ ਹੀ ਤੁਸੀਂ ਬੇਸਣ ਨੂੰ ਚੰਗੀ ਤਰ੍ਹਾਂ ਡਰਾਈ ਰੋਸਟ ਕਰਕੇ ਜਿਹੜਾ ਉਹ ਰੱਖ ਲੈਣਾ ਆ। ਤੇ ਇਸ ਕਰਕੇ ਜਦੋਂ ਤੁਸੀਂ ਬਣਾਓ ਤੇ ਤੁਹਾਨੂੰ 5 ਕੁ ਮਿੰਟ ਵਿੱਚ ਜਿਹੜਾ ਬੇਸਣ ਦਾ ਤੁਸੀਂ ਕੜਾਹ ਜਾਂ ਹਲਵਾ ਜਿਹੜਾ ਬਣਾ ਕੇ ਜਲਦੀ ਨਾਲ ਤਿਆਰ ਕਰ ਸਕਦੇ ਜੇ। ਤੇ ਉਸ ਤੋਂ ਪਹਿਲਾਂ ਮੈਂ ਜਿਹੜੀ ਇਡਲੀਆਂ ਬਣਾ ਕੇ ਜਿਹੜੀਆਂ ਫਰਿੱਜ ਦੇ ਵਿੱਚ ਰੱਖੀਆਂ ਹੋਈਆਂ ਸੀ, ਤੇ ਇਹਦੇ ਨਾਲ ਵੀ ਟਾਈਮ ਸੇਵਿੰਗ ਬਹੁਤ ਹੁੰਦਾ ਤੇ ਇੱਕ ਵਧੀਆ ਜਿਹੜੀ ਆ ਮਤਲਬ ਕਿ ਸਨੈਕਸ ਜਿਹੜਾ ਇੱਕ ਤਿਆਰ ਹੋ ਜਾਂਦਾ ਆ। ਤੇ ਇਹਨੂੰ ਤੁਸੀਂ ਔਨ the spot ਜਦੋਂ ਤੁਸੀਂ ਖਵਾਉਣਾ ਹੋਵੇ, ਦੇਣਾ ਹੋਵੇ ਗੈਸਟਾਂ ਨੂੰ, ਤਾਂ ਉਦੋਂ ਤੁਸੀਂ ਥੋੜ੍ਹੇ ਜਿਹੇ ਇਹਨਾਂ ਨੂੰ ਫਰਾਈ ਕਰ ਲਓ। ਤੇ ਫਰਾਈ ਕਰਕੇ ਫਿਰ ਉੱਪਰ ਜਿਹੜੀ ਆ ਸੌਸ, ਮੈਂ ਪੁਦੀਨਾ ਸੌਸ ਤੇ ਜਿਹੜੀ ਆ ਮਿੱਠੀ ਸੌਸ ਜਿਹੜੀ ਪਹਿਲਾਂ ਹੀ ਬਣਾ ਕੇ ਰੱਖੀ ਹੋਈ ਸੀ ਚਟਨੀ, ਤੇ ਉਹ ਮੈਂ ਉਹਦੇ ਉੱਪਰ ਜਿਹੜੀ ਇਹਦੇ ਵਿੱਚ ਮਤਲਬ ਕਿ ਇਹਨੂੰ ਸਪਾਈਸ ਦੇ ਵਿੱਚ ਜਿਹੜਾ ਬਾਅਦ ਵਿੱਚ ਤੜਕਾ ਲਾਉਣ ਤੋਂ ਬਾਅਦ ਅਸੀਂ ਇਹਦੇ ਉੱਪਰ ਸਪਾਈਸ ਜਿਹੜੇ ਉਹ ਚਟਨੀ ਅਤੇ ਸੌਸ ਜਿਹੜੀ ਆ ਪਾਵਾਂਗੇ, ਤੇ ਬਹੁਤ ਹੀ ਅਮੇਜਿੰਗ ਟੇਸਟ ਆਉਂਦਾ ਆ। ਔਰ ਜਲਦੀ ਨਾਲ ਬਣਨ ਵਾਲਾ ਸਨੈਕ ਹੈ ਔਰ ਟਾਈਮ ਸੇਵਿੰਗ ਹੈ, ਬਹੁਤ ਹੀ ਜ਼ਿਆਦਾ ਵਧੀਆ। ਤੇ ਤੁਸੀਂ ਇਹ ਬਣਾ ਕੇ ਜਿਹੜਾ ਤੁਸੀਂ ਪਹਿਲਾਂ ਤੋਂ ਜੇ ਰੱਖਿਆ ਹੋਵੇਗਾ ਤੇ ਤੁਹਾਡੇ ਲਈ ਬਹੁਤ ਹੀ ਵਧੀਆ ਹੈਲਪਫੁਲ ਇੱਕ ਜਿਹੜੀ ਆ ਇੱਕ ਮੀਲ ਹੋ ਜਾਏਗਾ। ਤੇ ਪਲੱਸ ਜਿਹੜਾ ਇੱਕ ਤੁਹਾਡੀ ਮਤਲਬ ਕਿ ਇਹ ਵਾਲਾ ਇੱਦਾਂ ਦਾ ਆ ਕਿ ਬੱਚਿਆਂ ਨੂੰ ਤੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ ਆ। ਕਈ ਵਾਰੀ ਸਮ ਟਾਈਮ ਜਿਹੜੀ ਇਡਲੀ ਆ ਕਈ ਲੋਕਾਂ ਨੂੰ ਜ਼ਿਆਦਾ ਪਸੰਦ ਨਹੀਂ ਹੁੰਦੀ, ਉਹ ਨਹੀਂ ਟੇਸਟ ਲੱਗਦੀ ਉਹਨਾਂ ਨੂੰ ਜ਼ਿਆਦਾ, ਬਟ ਇਹ ਦਾਲ ਦੀ ਹੈ, ਕਈ ਸੂਜੀ ਦੀ ਹੁੰਦੀ ਹੈ, ਉਹ ਜ਼ਿਆਦਾ ਫਿੱਕੀ ਫਿੱਕੀ ਜਿਹੀ ਲੱਗਦੀ ਜੇ ਆਪਾਂ ਇਕੱਲੀ ਸਾਂਬਰ ਵਗੈਰਾ ਨਾਲ ਖਾਈਏ। ਬਟ ਇਸ ਤਰੀਕੇ ਨਾਲ ਤੁਸੀਂ ਉਸ ਨੂੰ ਤੜਕਾ ਲਗਾ ਕੇ ਖਾਓਗੇ ਤਾਂ ਬਹੁਤ ਹੀ ਵਧੀਆ ਤੇ ਇੱਕ ਯੂਨੀਕ ਜਿਹਾ ਮੀਲ ਜਿਹੜਾ ਤੁਹਾਡਾ ਬਣੇਗਾ ਤੇ ਟੇਸਟ ਬਹੁਤ ਹੀ ਜ਼ਿਆਦਾ ਲੱਗੇਗੀ।
ਤਾਂ ਤੁਸੀਂ ਇਸ ਨੂੰ ਬਣਾ ਕੇ ਜਿਹੜਾ ਰੱਖ ਸਕਦੇ। ਤੇ ਇੱਥੇ ਸਾਡਾ ਹਲਵਾ ਜਿਹੜਾ ਆ, ਕੜਾਹ ਵੀ ਜਿਹੜਾ ਰੈਡੀ ਹੋ ਗਿਆ ਸੀ। ਤੇ ਦੂਸਰੇ ਪਾਸੇ ਜੇ ਤੁਸੀਂ ਕੋਈ ਮਤਲਬ ਕਿ ਸਵੀਟ ਕੋਈ ਹੈ ਨਾ ਡਿਸ਼, ਬਰਫੀ ਵਗੈਰਾ ਜਾਂ ਕੋਈ ਬਣਾਉਣੀ ਹੋਵੇ, ਤਾਂ ਉਹ ਵੀ ਤੁਸੀਂ ਜਲਦੀ ਨਾਲ ਬਣਾ ਸਕਦੇ ਜੇ। ਕੋਈ ਇੱਦਾਂ ਦੀ ਸਵੀਟ ਜਿਹੜੀ ਹੈ ਤੁਸੀਂ ਬਣਾਉਣੀ ਸਟਾਰਟ ਕਰੋ ਕਿ ਜਿਹਦੇ ਨਾਲ ਤੁਹਾਡੀ ਟਾਈਮ ਸੇਵਿੰਗ ਜਿਹੜਾ ਹੋ ਜਾਏ ਔਰ ਜਲਦੀ ਨਾਲ ਬਣ ਜਾਏ, ਪਲੱਸ ਜਿਹੜੀ ਇੱਕ ਤਾਂ ਹੈਲਦੀ ਹੋਵੇ, ਦੂਸਰਾ ਉਹਦੇ ਉੱਤੇ ਜ਼ਿਆਦਾ ਡੀਪ ਫਰਾਈ ਜਿਹੜਾ ਸਾਨੂੰ ਕੋਈ ਜਿਹੜਾ ਉਹ ਨਾ ਕਰਨਾ ਪਵੇ। ਤੇ ਇਹ ਇੱਕ ਬਹੁਤ ਹੀ ਵਧੀਆ ਜਿਹੜੀ ਆ ਇੱਕ ਡਿਸ਼ ਹੈ, ਮਤਲਬ ਕਿ ਸਵੀਟ ਡਿਸ਼ ਹੈ, ਜਿਹੜਾ ਜਲਦੀ ਨਾਲ ਬਣ ਜਾਂਦੀ ਹੈ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਨਾ ਹੀ ਇਹਦੇ ਉੱਪਰ ਵਿੱਚ ਜ਼ਿਆਦਾ ਤੁਹਾਨੂੰ ਘਿਓ ਪਾਉਣ ਦੀ ਲੋੜ ਹੈ। ਕਈ ਵਾਰੀ ਫੁੱਲ ਮਖਾਣੇ ਤਾਂ ਹੈਲਦੀ ਹੁੰਦੇ ਆ, ਬਟ ਕਈ ਵਾਰੀ ਇਹਨਾਂ ਨੂੰ ਜੇ ਕੋਈ ਹੈ ਨਾ ਖਾਣਾ ਚਾਹੇ ਤਾਂ ਚਿੱਥਿਆ ਨਹੀਂ ਜਾਂਦਾ ਉਹਨਾਂ ਦੰਦਾਂ ਦੀ ਪ੍ਰੋਬਲਮ ਕਰਕੇ। ਬਟ ਇਸ ਤਰੀਕੇ ਨਾਲ ਤੁਸੀਂ ਇਹ ਵਾਲੀ ਮਠਿਆਈ ਤੁਸੀਂ ਬਣਾ ਕੇ ਰੱਖ ਸਕਦੇ ਜੇ ਤੇ ਬਹੁਤ ਹੀ ਜ਼ਿਆਦਾ ਦਿਨ ਜਿਹੜੇ ਇਹਨੂੰ ਖਾ ਸਕਦੇ ਹੋ। ਤੇ ਇਹ ਵੀ ਤੁਸੀਂ ਪਹਿਲਾਂ ਤੋਂ ਹੀ ਬਣਾ ਕੇ ਜਿਹੜੀ ਆ ਰੱਖ ਲਓ ਤੇ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਹੈਲਪਫੁਲ ਜਿਹੜੀ ਇੱਕ ਹੋਵੇਗੀ। ਤੇ ਦੂਸਰਾ ਤੁਸੀਂ ਉਹੀ ਹੈ ਨਾ ਮਤਲਬ ਕਿ mealplain ਜਿਹੜੀ ਆਪਣੀ ਪਹਿਲਾਂ ਤੋਂ ਤੁਸੀਂ ਥੋੜ੍ਹੀ ਜਿਹੀ ਲਿਖ ਕੇ ਰੱਖ ਲਓ। ਜੋ ਤੁਸੀਂ ਲਿਖਿਆ ਹੋਵੇਗਾ ਕੁਛ ਵੀ ਜਿਹੜਾ ਉਹ ਤਾਂ ਤੁਸੀਂ ਜਲਦੀ ਜਲਦੀ ਉਹ ਕੰਮ ਕਰ ਲਓਗੇ, ਤੁਹਾਨੂੰ ਭੁੱਲੇਗਾ ਨਹੀਂ। ਤੇ ਸਮ ਟਾਈਮ ਜਿਹੜੀ ਆਪਾਂ ਕੋਈ ਵੀ ਕੰਮ ਕਰਨਾ ਹੋਵੇ ਤਾਂ ਅਸੀਂ ਭੁੱਲ ਜਾਂਦੇ ਹਾਂ। ਜੇ ਤੁਸੀਂ ਸਾਰੇ ਕੰਮਾਂ ਨੂੰ ਲਿਖ ਕੇ ਰੱਖਿਆ ਹੋਵੇਗਾ ਤਾਂ ਫਿਰ ਤੁਸੀਂ ਵਾਰੋ ਵਾਰੀ ਉਹ ਵਾਲੇ ਕੰਮ ਜਿਹੜੇ ਆਪਾਂ ਜਲਦੀ ਨਾਲ ਜਿਹੜੇ ਆਪਾਂ ਕਰ ਸਕਦੇ ਹਾਂ। ਤੇ ਇਹਦੇ ਵਿੱਚ ਜ਼ਿਆਦਾ ਟਾਈਮ ਸੇਵਿੰਗ ਵੀ ਹੋ ਜਾਂਦੀ ਹੈ ਤੇ ਪਲੱਸ ਜਿਹੜਾ ਸਾਨੂੰ ਭੁੱਲਦੇ ਨਹੀਂ ਆਪਾਂ ਕਿ ਸਾਨੂੰ ਬਾਅਦ ਵਿੱਚ ਯਾਦ ਆਵੇ ਕਿ ਹਾਂਜੀ ਤੇ ਮੈਂ ਤਾਂ ਇਹ ਵੀ ਕੰਮ ਕਰਨਾ ਸੀ ਤੇ ਇਹ ਤਾਂ ਮੈਂ ਭੁੱਲ ਹੀ ਗਿਆ। ਤੇ ਲਿਖਣ ਨਾਲ ਇਹ ਵਾਲੀਆਂ ਗਲਤੀ, ਇਹ ਨਹੀਂ ਕਹਿੰਦੇ ਵੀ ਆਪਾਂ ਛੋਟੇ ਛੋਟੇ ਕੰਮਾਂ ਨੂੰ ਲਿਖੀਏ, ਬਟ ਉਹ ਕੰਮ ਆਪਾਂ ਲਿਖ ਸਕਦੇ ਆ ਜਿਹੜੇ ਮੇਨ ਕੰਮ ਹੋਣ ਕਿ ਹਾਂਜੀ ਇਹ ਵਾਲੇ ਕੰਮ ਜਿਹੜੇ ਸਾਨੂੰ ਕਰਨੇ ਜ਼ਰੂਰੀ ਹੈ ਔਰ ਇਹਨਾਂ ਨੂੰ ਲਿਖ ਲਓ। ਇਹ ਨਹੀਂ ਕਿ ਆਪਾਂ ਛੋਟੀ ਛੋਟੀਆਂ ਆਦਤਾਂ ਨੂੰ ਵੀ ਲਿਖਣ ਦੀ ਆਦਤ ਪਾ ਲਓ ਵੀ ਛੋਟੇ ਛੋਟੇ ਕੰਮ ਵੀ ਆਪਾਂ ਲਿਖ ਲਿਖ ਕੇ ਰੱਖ ਲਈਏ ਕਿ ਆਪਾਂ ਅੱਜ ਆਹ ਕਰਨਾ, ਇੱਦਾਂ ਕਰਨਾ ਆ। ਤੇ ਨਹੀਂ, ਥੋੜ੍ਹੇ ਜਿਹੇ ਟਾਈਮ ਤੁਸੀਂ ਹੈ ਨਾ ਬੈਠ ਕੇ ਆਪਣਾ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਸੋਚੋ ਔਰ ਸੋਚ ਕੇ ਫਿਰ ਤੁਸੀਂ ਹੈ ਨਾ ਇਹਨਾਂ ਆਪਣੇ ਮੇਨ ਕੰਮ ਜਿਹੜੇ ਤੁਸੀਂ ਦਿਨ ਵਿੱਚ ਕਰਨੇ ਆ, ਜਦੋਂ ਕੋਈ ਤੁਹਾਡੇ ਘਰ ਆਉਣ ਵਾਲੇ ਗੈਸਟ ਆਉਣਾ ਹੋਏ ਜਾਂ ਕੁਛ ਤੁਸੀਂ ਜਾਣਾ ਹੋਵੇ, ਤਾਂ ਤੁਸੀਂ ਇਹਨਾਂ ਨੂੰ ਲਿਖ ਕੇ ਰੱਖ ਲਓ ਅਤੇ ਫਿਰ ਵਾਰੀ ਵਾਰੀ ਇਹਨਾਂ ਕੰਮਾਂ ਨੂੰ ਕਰਕੇ ਤੁਸੀਂ ਜਲਦੀ ਨਾਲ ਫਰੀ ਹੋ ਸਕਦੇ ਜੇ। ਤੇ ਜ਼ਿਆਦਾ ਜਿਹੜੀ ਆ ਜੇ ਆਪਾਂ ਕਈ ਵਾਰੀ ਕੰਮ ਕਰਨ 'ਤੇ ਉਨਾ ਟਾਈਮ ਨਹੀਂ ਲੱਗਦਾ ਜਿੰਨਾ ਆਪਾਂ ਸੋਚਣ 'ਤੇ ਟਾਈਮ ਲਾ ਲੈਂਦੇ ਹਾਂ ਕਿ ਅੱਜ ਕੀ ਬਣਾਈਏ ਤੇ ਕੀ ਕਰੀਏ ਜਦੋਂ ਕੋਈ ਆ ਜਾਵੇ ਤੇ ਹੁਣ ਕੀ ਆਪਾਂ ਕਰਾਂਗੇ। ਤੇ ਤੁਸੀਂ ਪਹਿਲਾਂ ਤੋਂ ਸੋਚਿਆ ਹੋਵੇਗਾ, ਲਿਖਿਆ ਹੋਵੇਗਾ, ਤਾਂ ਉਹ ਤੁਸੀਂ ਕੰਮਾਂ ਨੂੰ ਤੁਸੀਂ ਫਟਾਫਟ ਕਰਕੇ ਰੱਖ ਸਕਦੇ ਜੇ ਤੇ ਤੁਹਾਡੇ ਕੋਲ ਟਾਈਮ ਵੀ ਜਿਹੜਾ ਬਚ ਜਾਂਦਾ ਹੈ ਇੰਨਾ ਕਿ ਤੁਸੀਂ ਫਰੀ ਹੋ ਕੇ ਥੋੜ੍ਹੀ ਦੇਰ ਬੈਠ ਸਕਦੇ ਜੇ ਉਹਨਾਂ ਲਈ ਲਾਗੇ। ਤੇ ਇੱਕ ਇਹ ਵਾਲੀ ਜਿਹੜੀ ਹੁਣ ਮਖਾਣਾ ਜਿਹੜੀ ਹੈ ਰੈਸਪੀ ਹੈ, ਇਹ ਤੁਸੀਂ ਲਿਖੀ ਹੈ ਕਿ ਬਹੁਤ ਹੀ ਜਲਦੀ ਔਰ ਇੰਨੀ ਹੈਲਦੀ ਹੈ ਔਰ ਟੇਸਟੀ ਵੀ ਪਲੱਸ ਬਹੁਤ ਜ਼ਿਆਦਾ ਆ ਔਰ ਜਲਦੀ ਨਾਲ ਬਣਨ ਵਾਲੀ ਆ। ਅਤੇ ਇਹਦੇ ਵਿੱਚ ਮੈਂ ਕੋਕੋ ਪਾਊਡਰ ਦਾ ਜਿਹੜਾ ਯੂਜ਼ ਕਰਨਾ ਆ, ਕਿ ਤਾਂ ਕਰਕੇ ਫਿਰ ਜਿਹੜੀ ਆ ਸਾਡੇ ਉਹ ਵਾਲੀ, ਤੁਸੀਂ ਇਹਨੂੰ ਬਰਫੀ ਟਰੇਅ ਦੇ ਵਗੈਰਾ ਵਿੱਚ ਵੀ ਤੁਸੀਂ ਇਸ ਨੂੰ ਜਮਾ ਸਕਦੇ ਜੇ ਇੱਕ ਕਲਰ ਵਿੱਚ ਵੀ, ਬਟ ਤੁਸੀਂ ਕਲਰ ਕੰਬੀਨੇਸ਼ਨ ਕਰਨਾ ਹੋਵੇ ਤਾਂ ਤੁਸੀਂ ਇੱਦਾਂ ਕੋਕੋ ਪਾਊਡਰ ਜਿਹੜਾ ਉਹ ਲੈ ਲੈਣਾ ਆ ਅਤੇ ਤੁਸੀਂ ਦੋ ਮਤਲਬ ਕਿ ਜਿਹੜੀਆਂ ਇੱਦਾਂ ਕੋਕੋ ਪਾਊਡਰ ਇੱਕ ਹਾਫ ਦੇ ਵਿੱਚ ਤੁਸੀਂ ਇਸ ਨੂੰ ਮਿਕਸਅਪ ਕਰ ਦੇਣਾ ਹੈ ਅਤੇ ਫਿਰ ਤੁਸੀਂ ਇਹਨੂੰ ਬਣਾ ਸਕਦੇ ਜੇ। ਬਹੁਤ ਹੀ ਟੇਸਟੀ ਔਰ ਜਲਦੀ ਨਾਲ ਬਣ ਲਈ, ਕਿਉਂਕਿ ਕਈ ਵਾਰੀ ਘਰ ਦੇ ਵਿੱਚ ਹੈ ਨਾ ਕੋਈ ਸਵੀਟ ਡਿਸ਼ ਜਿਹੜੀ ਉਹ ਨਹੀਂ ਹੁੰਦੀ ਅਤੇ ਆਪਾਂ ਨੂੰ ਬਾਜ਼ਾਰ ਤੋਂ ਲਿਆਉਣਾ ਵੀ ਜਿਹੜਾ ਮੁਸ਼ਕਲ ਹੁੰਦਾ ਆ। ਇਸ ਲਈ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੀ ਹੈ ਨਾ ਕੋਈ ਵੀ ਛੋਟੀ ਵਾਲੀਆਂ ਇੱਦਾਂ ਦਾ ਜਿਹੜੀ ਆਪਾਂ ਨੂੰ ਮਖਾਣੇ ਤਾਂ ਮੋਸਟਲੀ ਜਿਹੜੇ ਹੁੰਦੇ ਆ ਉਹ ਰੱਖੇ ਹੁੰਦੇ ਆ, ਅਤੇ ਫਿਰ ਤੁਸੀਂ ਇਹ ਵਾਲੀ ਡਿਸ਼ ਜਿਹੜੀ ਆ ਬਣਾ ਸਕਦੇ ਆਸਾਨੀ 'ਤੇ। ਬਹੁਤ ਵੀ ਜ਼ਿਆਦਾ ਟਾਈਮ ਸੇਵਿੰਗ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ ਅਤੇ ਪਲੱਸ ਟੇਸਟੀ ਔਰ ਹੈਲਦੀ ਤਾਂ ਹੈ ਹੀ ਹੈ ਅਤੇ ਬਹੁਤ ਹੀ ਜ਼ਿਆਦਾ ਵਧੀਆ ਆ। ਅਤੇ ਤੁਸੀਂ ਇਸ ਨੂੰ ਬਣਾ ਕੇ ਰੱਖ ਸਕਦੇ ਜੇ, ਕਿਉਂਕਿ ਅੱਜ ਕੱਲ੍ਹ ਹਰ ਕੋਈ ਆਪਣੀ ਹੈਲਥ ਦੇ ਬਾਰੇ ਸੋਚਦਾ ਆ ਅਤੇ ਇਸ ਕਰਕੇ ਜਿਹੜੀ ਆ ਇਹ ਵਾਲੀ ਨਾਲ ਤੁਹਾਨੂੰ ਕੋਈ ਹੈ ਨਾ ਪ੍ਰੋਬਲਮ ਨਹੀਂ ਹੋਏਗੀ ਕਿ ਹਾਂ ਇਹ ਵਾਲੀ ਚੀਜ਼ ਖਾਧਿਆਂ ਮੇਰਾ ਪੇਟ ਜਿਹੜਾ ਉਹ ਵੱਧ ਜਾਏਗਾ। ਬਾਜ਼ਾਰ ਦੇ ਵਿੱਚੋਂ ਆਪਾਂ ਕਾਫੀ ਡਿਸ਼ਾਂ ਜਿਹੜੀਆਂ ਲਿਆਉਂਦੇ ਹਾਂ, ਬਟ ਉਹਦੇ ਵਿੱਚ ਜਿਹੜਾ ਖੰਡ ਦਾ ਜ਼ਿਆਦਾ ਇਸਤੇਮਾਲ ਕੀਤਾ ਹੁੰਦਾ, ਕਿਉਂਕਿ ਉਹਦੇ ਨਾਲ ਉਹਨਾਂ ਨੇ ਵੇਟ ਵਧਾਉਣਾ ਹੁੰਦਾ ਚੀਜ਼ ਦਾ, ਇਸ ਕਰਕੇ ਉਹ ਵਾਲੀਆਂ ਖੰਡ ਜ਼ਿਆਦਾ ਯੂਜ਼ ਕੀਤੀ ਹੁੰਦੀ ਹੈ। ਇਸ ਕਰਕੇ ਇਹਦੇ ਵਿੱਚ ਤੁਸੀਂ ਖੰਡ ਮਤਲਬ ਕਿ ਮਿੱਠਾ ਜਿਹੜਾ ਜਾਂ ਤਾਂ ਤੁਸੀਂ ਇਹਦੇ ਵਿੱਚ ਮਿਸ਼ਰੀ ਵਗੈਰਾ ਵੀ ਪਾ ਸਕਦੇ ਜੇ, ਜੇ ਮਿਸ਼ਰੀ ਨਹੀਂ ਪਾਉਣੀ ਤਾਂ ਖੰਡ ਥੋੜ੍ਹੀ ਹੀ ਪਾ ਸਕਦੇ ਜੇ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀ ਮੂੰਗਫਲੀ ਪਾਈ ਆ ਉਹਦੀ ਵੀ ਥੋੜ੍ਹਾ ਟੇਸਟ ਜਿਹੜਾ ਵੱਖਰਾ ਹੀ ਹੁੰਦਾ, ਵਧੀਆ ਜਿਹਾ ਟੇਸਟ ਲੱਗਦਾ ਆ, ਥੋੜ੍ਹਾ ਲਾਈਟ ਜਿਹਾ ਮਿੱਠੇ ਦੇ ਨਾਲ ਹੀ ਬਹੁਤ ਹੀ ਟੇਸਟੀ ਜਿਹੜੀ ਤੁਹਾਡੀ ਇੱਕ ਫਟਾਫਟ ਜਿਹੜੀ ਹੈ ਡਿਸ਼, ਜਿਹੜੀ ਸਵੀਟ ਡਿਸ਼ ਬਣ ਕੇ ਹੋ ਜਾਂਦੀ ਹੈ ਜੀ ਤਿਆਰ। ਅਤੇ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਿਓ ਔਰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਅਤੇ ਤੁਸੀਂ ਅੱਗੇ ਤੋਂ ਮਤਲਬ ਕਿ ਇਹ ਵਾਲੀਆਂ ਹੈ ਨਾ ਹੈਕਸ ਜਿਹੜੇ ਯੂਜ਼ ਕਰਕੇ ਆਪਣੇ ਟਾਈਮ ਨੂੰ ਸੇਵ ਕਰ ਸਕਦੇ ਜੇ, ਅਤੇ ਤੁਸੀਂ ਫਟਾਫਟ ਹੈ ਨਾ ਇਹ ਵਾਲੀ ਜਿਹੜੀ ਹੈਬਿਟ ਜ਼ਰੂਰ ਅਪਣਾਓ ਅਤੇ ਤੁਸੀਂ ਲਿਖਣ ਦੀ, ਅਤੇ ਕਿ ਆਪਾਂ ਲਿਖ ਕੇ ਜਿਹੜੇ ਕੰਮ ਜਿਹੜੇ ਕਰਕੇ ਜਲਦੀ ਕਰ ਸਕਦੇ ਹਾਂ ਜੀ। ਅਤੇ ਵਧੀਆ।